ਅਮਰੀਕਾ ਵਿੱਚ ਦੋ ਨੌਜਵਾਨਾਂ ਦੀ ਇਕੱਠੀ ਹੋਈ ਮੌਤ, ਇਲਾਕੇ ਵਿੱਚ ਮਾਤਮ ਦਾ ਮਾਹੌਲ। ਦਸੂਹਾ ਦੇ ਇੱਕ ਹੀ ਪਿੰਡ ਦੇ ਦੋ ਨੌਜਵਾਨਾਂ ਦੀ ਅਮਰੀਕਾ ਵਿੱਚ ਮੌਤ ਹੋਣ ਦੀ ਦੁਖਦਾਈ ਖਬਰ ਸਾਹਮਣੇ ਆਈ ਹੈ। ਇਹ ਦੋਵੇਂ ਨੌਜਵਾਨ ਜ਼ਿਲ੍ਹਾ ਹੁਸ਼ਿਆਰਪੁਰ ਦੇ ਦਸੂਹਾ ਦੇ ਪਿੰਡ ਟੇਰਕਿਆਣਾ ਦੇ ਰਹਿਣ ਵਾਲੇ ਸਨ ਤੇ ਰੋਜੀ ਰੋਟੀ ਕਮਾਉਣ ਲਈ 2 ਸਾਲ ਪਹਿਲਾਂ ਅਮਰੀਕਾ ਗਏ ਸਨ। ਇਹ ਦੋਵੇਂ ਨੌਜਵਾਨ ਇਕੱਠੇ ਅਮਰੀਕਾ ਵਿੱਚ ਟਰਾਲਾ ਚਲਾਉਣ ਦਾ ਕੰਮ ਕਰਦੇ ਸਨ ਅਤੇ ਕੈਲੀਫੋਰਨੀਆ ਤੋਂ ਨਿਊ ਮੈਕਸੀਕੋ ਵੱਲ ਨੂੰ ਜਾ ਰਹੇ ਸਨ। ਜਦੋਂ ਇਹ ਦੋਵੇਂ ਨੌਜਵਾਨ ਹਾਈਵੇ ਨੰਬਰ 144 ਤੇ ਪਹੁੰਚੇ ਤਾਂ ਗਲਤ ਸਾਈਡ ਤੋਂ ਆ ਰਹੇ ਇੱਕ ਟਰਾਲੇ ਨਾਲ ਉਹਨਾਂ ਦਾ ਐਕਸੀਡੈਂਟ ਹੋ ਗਿਆ। ਇਹ ਐਕਸੀਡੈਂਟ ਇੰਨਾ ਭਿਆਨਕ ਸੀ ਕਿ ਤਕਰੀਬਨ 6 ਘੰਟਿਆਂ ਦੀ ਮੁਸ਼ੱਕਤ ਤੋਂ ਬਾਅਦ ਉਹਨਾਂ ਨੂੰ ਇਸ ਵਿੱਚੋਂ ਕੱਢਿਆ ਗਿਆ ਅਤੇ ਇਹਨਾਂ ਦੋਵਾਂ ਨੌਜਵਾਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਇਹ ਦੋਵੇਂ ਨੌਜਵਾਨ ਇੱਕੋ ਹੀ ਪਿੰਡ ਦੇ ਰਹਿਣ ਵਾਲੇ ਸਨ।
ਬੇਟੇ ਦਾ?
ਸੁਖਜਿੰਦਰ ਸਿੰਘ।
ਕਿੰਨਾ ਕੁ ਸਮਾਂ ਹੋ ਗਿਆ ਸੀ ਬਾਹਰ ਗਏ?
2 ਸਾਲ।
ਕਿਵੇਂ ਕੀ ਗੱਲਬਾਤ ਹੋਈ ਉੱਥੇ?
ਐਕਸੀਡੈਂਟ ਹੋਏ ਦਾ ਸਾਨੂੰ ਪਤਾ ਲੱਗਾ।
ਕਿਸੇ ਨੂੰ ਕਿਵੇਂ ਪਤਾ ਲੱਗਾ ਜੀ, ਕਿਸੇ ਨੇ ਦੱਸਿਆ?
ਭਤੀਜੇ ਨੇ ਦੱਸਿਆ।
ਕੀ ਕੰਮ ਕਰਦਾ ਸੀ ਉੱਥੇ?
ਉੱਥੇ ਟਰਾਲਾ ਚਲਾਉਂਦਾ ਸੀ।
ਤੇ ਲਾਸਟ ਟਾਈਮ ਕਦੋਂ ਗੱਲਬਾਤ ਹੋਈ ਤੁਹਾਡੀ?
ਰਾਤ ਫਿਰ ਉੱਥੇ 8 ਵਜੇ ਤੋਂ ਬਾਅਦ ਫਿਰ ਇਹੋ ਕਹਿੰਦੇ ਸੀ ਪੂਰਾ ਹੋ ਗਿਆ, ਜਦੋਂ ਫੋਨ ਲਾਏ। ਹਾਂਜੀ।
ਤੁਹਾਡੀ ਲਾਸਟ ਟਾਈਮ ਕਦੋਂ ਗੱਲਬਾਤ ਹੋਈ ਸੀ ਆਪਣੇ ਬੇਟੇ ਨਾਲ?
ਪਹਿਲਾਂ ਸਵੇਰੇ ਹੋਈ ਸੀ 10 ਕੁ ਵਜੇ ਨਾਲ।
ਕੀ ਗੱਲਬਾਤ ਕੀਤੀ?
ਕਹਿੰਦੇ ਡੈਡੀ, ਪੈਸੇ ਪੂਸੇ ਦੀ ਨਹੀਂ ਲੋੜ, ਸਾਡੇ ਅਕਾਊਂਟ 'ਚ ਪੈਸੇ ਹੈਗੇ।
ਕਿੰਨਾ ਕੁ ਸਮਾਂ ਹੋਇਆ ਉੱਥੇ ਗਏ ਨੂੰ? ਕੀ ਕੰਮ ਕਰਦੇ ਸੀ ਉੱਥੇ?
2 ਸਾਲ ਹੋਏ ਗਏ ਨੂੰ।
2 ਸਾਲ ਹੋ ਗਏ।
2 ਸਾਲਾਂ ਦੀ ਗਏ ਨੂੰ ਹੋਏ, ਟਰਾਲਾ ਚਲਾਉਂਦੇ।
ਬੜੀ ਦੁਖਦਾਈ ਖਬਰ ਹੈ। ਹੁਣ ਕੀ ਕਹਿਣਾ ਚਾਹੋਗੇ ਸਰਕਾਰ ਨੂੰ ਕੀ ਮੰਗ?
ਹਾਂਜੀ। ਹਾਂਜੀ, ਹੁਣ ਸਾਡੀ ਉਹ ਮਿਲ ਜੇ ਬੋਡੀ, ਡੈਡ ਬੋਡੀ ਜਿਹੜੀ ਇੱਥੇ ਪਹੁੰਚੇ ਤਾਂ ਵਧੀਆ ਗੱਲ ਹੈ।
ਪੰਜਾਬ ਲਿਆ?
ਹਾਂਜੀ, ਪੰਜਾਬ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹਰਵਿੰਦਰ ਸਿੰਘ।
ਕੀ ਰਿਸ਼ਤਾ ਲੱਗਦਾ ਜੀ?
ਮੇਰਾ ਭਤੀਜਾ ਲੱਗਦਾ ਹੈ।
ਕੀ ਗੱਲਬਾਤ ਹੋਈ ਜੀ?
ਬਸ ਠੀਕ ਠਾਕ ਆ, ਟਰੱਕ ਚਲਾਉਂਦੇ ਸੀ।
ਅੱਛਾ ਜੀ।
ਐਕਸੀਡੈਂਟ ਹੋਇਆ, ਰਾਤ ਪਤਾ ਲੱਗਾ।
ਕਿਵੇਂ ਕੀ ਹੋਇਆ ਐਕਸੀਡੈਂਟ? ਕਿਵੇਂ ਪਤਾ ਲੱਗਾ, ਕਿਵੇਂ ਐਕਸੀਡੈਂਟ ਹੋਇਆ ਜੀ?
ਐਕਸੀਡੈਂਟ ਸਾਡੇ ਉੱਥੋਂ ਮੁੰਡਿਆਂ ਦਾ ਫੋਨ ਕੀਤਾ, ਕੋਈ ਸੁੱਤਾ ਸੀਗਾ ਦੂਸਰੀ ਸਾਈਡ ਦਾ ਡਰਾਈਵਰ, ਉਹਨਾਂ ਆਣ ਕੇ ਟੱਪ ਕੇ ਤੇ ਇੱਧਰ ਨੂੰ ਟਰਾਲਾ ਆ ਗਿਆ, ਇਹ ਜਾ ਕੇ ਵਿੱਚ ਵੱਜੇ।
ਅਮਰੀਕਾ 'ਚ ਕਿਹੜੀ ਜਗ੍ਹਾ ਤੇ ਐਕਸੀਡੈਂਟ ਹੋਇਆ?
ਨਹੀਂ, ਮੇਰੇ ਖਿਆਲ ਜਾਂ ਇਹਦੇ ਵਿੱਚ ਹੋਇਆ, ਉਹਦੇ ਨਾਂ ਦਾ ਨਹੀਂ ਪਤਾ ਹੈਗਾ।
ਪਰਿਵਾਰ ਦੀ ਗੱਲ ਕਰੀਏ ਤੇ ਪਰਿਵਾਰ ਵਿੱਚ ਕੌਣ ਕੌਣ ਹੈ?
ਪਰਿਵਾਰ ਵਿੱਚ ਉਹਦੇ ਮੰਮੀ ਡੈਡੀ ਆ, ਤਿੰਨ ਭੈਣਾਂ।
ਤਿੰਨ ਭੈਣਾਂ ਦਾ ਇਕਲੌਤਾ ਭਰਾ।
ਇਕਲੌਤਾ।
ਪਿਤਾ ਕੀ ਕੰਮ ਕਰਦੇ?
ਖੇਤੀ।
ਖੇਤੀ ਕਰਦੇ। ਇੱਕ ਘਰ ਦੀ ਹਾਲਤ ਕਿਹੋ ਜਿਹੀ ਹੈ?
ਬਹੁਤ ਮਾੜੀ ਹੋਊ ਇਸ ਤੋਂ ਬਾਅਦ।
ਪਰਿਵਾਰ ਦੀ ਗਰੀਬੀ ਦੂਰ ਕਰਨ ਲਈ ਵਿਦੇਸ਼ ਗਿਆ ਸੀ।
ਵਿਦੇਸ਼ ਵਿੱਚ।
ਸਰਕਾਰ ਤੋਂ ਕੀ ਮੰਗ ਕਰਨੀ ਚਾਹੁੰਦੇ ਜੀ?
ਸਰਕਾਰ ਤੋਂ ਇਹ ਕੰਮ ਮੰਗ ਕਰਦੇ, ਇੱਕ ਤਾਂ ਉਹਦੀ ਡੈੱਡ ਬੋਡੀ ਭਾਰਤ ਲਿਆਂਦੀ ਜਾਵੇ, ਇੱਕ ਕੋਈ ਬਣਦਾ ਬੁਣਦਾ ਸਰਕਾਰ ਜੋ ਵੀ ਇਹਨਾਂ ਨੂੰ ਦੇਵੇ।
ਵੱਧ ਤੋਂ ਵੱਧ ਮਦਦ ਕਰੇ ਸਰਕਾਰ।
ਪੁਸ਼ਪਿੰਦਰ ਸਿੰਘ।
ਕੀ ਲੱਗਦਾ ਸੀ ਤੁਹਾਡਾ?
ਮੈਂ ਫੁੱਫੜ ਜੀ ਉਹਨਾਂ ਦਾ।
ਕੀ ਬੇਟੇ ਦਾ ਕੀ ਨਾਮ ਸੀ?
ਸਿਮਰਨਜੀਤ ਸਿੰਘ।
ਕੀ ਗੱਲਬਾਤ ਹੋਈ ਜੀ ਉੱਥੇ, ਕਿਵੇਂ ਐਕਸੀਡੈਂਟ ਹੋਇਆ?
ਇਹ ਕੈਲੀਫੋਰਨੀਆ ਤੋਂ ਨਿਊ ਮੈਕਸੀਕੋ ਨੂੰ ਜਾ ਰਹੇ ਸੀਗੇ ਜੀ। ਰਸਤੇ 'ਚ ਇੱਕ ਟਰਾਲਾ ਦੂਸਰੇ ਪਾਸੇ ਰੋਡ ਤੋਂ ਕ੍ਰੋਸ ਕਰਕੇ ਡਿਵਾਈਡਰ ਟੱਪ ਕੇ ਇਹਨਾਂ ਦੇ ਗੱਡੀ ਨਾਲ ਜਾ ਟਕਰਾਇਆ, ਜਿਹਨਾਂ ਕਰਕੇ ਬਹੁਤ ਵੈਰੀ ਬੈਡ ਐਕਸੀਡੈਂਟ ਹੋਇਆ, ਜਿਹਦੀ ਵਜ੍ਹਾ ਨਾਲ ਇੱਥੋਂ ਟੇਰਕਿਆਣੇ ਦੇ ਜਿਹੜੇ ਦੋ ਬੱਚੇ ਸੀਗੇ, ਦੋਨਾਂ ਦੀ ਏਜ ਤਕਰੀਬਨ 22 ਤੋਂ 23 ਸਾਲ ਦੇ ਵਿੱਚ ਸੀਗੇ। ਦੋਨੇ ਐਟ the spot ਮੌਕੇ ਤੇ ਦੋਨਾਂ ਦੀ ਡੈਥ ਹੋ ਗਈ।
ਪਰਿਵਾਰ ਨੂੰ ਕਿਵੇਂ ਪਤਾ ਲੱਗਾ ਜੀ?
ਪਰਿਵਾਰ ਨੂੰ ਉਹਨਾਂ ਦੇ ਇੱਕ ਦੋਸਤ ਨੇ ਫੋਨ ਕੀਤਾ ਤੇ ਪਰਿਵਾਰ ਨੂੰ ਜਦੋਂ ਲੱਗਾ ਫਿਕਰ ਵੀ ਫੋਨ ਨਹੀਂ ਚੱਕ ਰਿਹਾ, ਫਿਰ ਉਹਨਾਂ ਦਾ ਕੰਟੈਕਟ ਵਗੈਰਾ ਕੀਤੇ ਸਾਰਿਆਂ ਨੇ ਤੇ ਫਿਰ ਉਹਨਾਂ ਦੱਸਿਆ ਵੀ ਨਹੀਂ, he have no more, he has gone.
ਕਿੰਨਾ ਕੁ ਸਮਾਂ ਹੋ ਗਿਆ ਸੀ ਜੀ ਬੇਟੇ?
1.5 ਸਾਲ ਹੋਇਆ ਜੀ। ਹਾਂਜੀ।
ਤੇ ਪੰਜਾਬ 'ਤੇ ਗੱਲ ਕਰੀਏ ਤੇ ਫਾਦਰ ਸਾਹਿਬ ਕੀ ਕਰਦੇ ਆ?
ਖੇਤੀਬਾੜੀ ਕਰਦੇ ਆ ਜੀ।
ਤੇ ਘਰ ਦੀ ਹਾਲਤ ਕਿਹੋ ਜਿਹੀ ਹੈ ਤੇ ਪਰਿਵਾਰ 'ਚ ਕੌਣ ਕੌਣ ਹੈ?
ਪਰਿਵਾਰ 'ਚ ਇੱਕ ਉਹਨਾਂ ਦੀ ਸਿਸਟਰ, ਉਹ ਵਿਆਹੀ ਹੈ ਛੋਟੀ, ਤੇ ਦੂਸਰੇ ਉਹਨਾਂ ਦੇ ਗ੍ਰੈਂਡਫਾਦਰ ਹੈਗੇ ਆ, ਸਿਮਰਨਜੀਤ ਸਿੰਘ ਦੇ।
ਘਰ ਦੀ ਹਾਲਤ ਕਿਹੋ ਜਿਹੀ ਹੈ?
ਕੋਈ ਬਹੁਤੀ ਵਧੀਆ ਨਹੀਂ ਹੈ। ਹੁਣ ਇਹਨੂੰ ਰੋਟੀ ਰੋਜੀ ਦੀ ਬਾਹਰ ਕਮਾਉਣ ਭੇਜਿਆ ਸੀਗਾ ਤੇ ਹੁਣ ਕੋਈ ਹਾਲਾਤ ਸੁਧਰਨ ਦੇ ਦਿਨ ਸੀਗੇ ਅਜੇ, ਤੇ ਜਿੰਨੇ ਕੁ ਪੈਸੇ ਲਾ ਕੇ ਭੇਜੇ ਉਹ ਵੀ ਨਹੀਂ ਉਤਰੇ ਸੀਗੇ ਅਜੇ, ਤਾਂ ਰੱਬ ਪਹਿਲਾਂ ਵਿਛੋੜਾ ਦੇ ਗਿਆ। ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਤੋਂ, ਫੋਰਨ ਅਫੇਅਰ ਮਿਨਿਸਟਰੀ ਤੋਂ ਇਹ ਮੰਗ ਕਰਦੇ ਹਾਂ ਕਿ ਬੱਚਿਆਂ ਦੀ ਜੋ ਕਾਰਵਾਈ ਕਰਕੇ ਉੱਥੇ ਜੋ ਵੀ ਬਣਦਾ ਉਹਨਾਂ ਦਾ ਹੱਕ ਉਹਨੂੰ ਦਵਾ ਕੇ ਉਹਨਾਂ ਦੀ ਡੈੱਡ ਬੋਡੀ ਜਿਹੜੀ ਇੱਥੇ ਭੇਜੀ ਜਾਵੇ, ਤਾਂ ਕਿ ਉਹਨਾਂ ਦਾ ਅੰਤਿਮ ਸੰਸਕਾਰ ਅਸੀਂ ਉਹਨਾਂ ਦੀ ਜਨਮ ਭੂਮੀ ਤੇ ਕਰ ਸਕੀਏ। ਧੰਨਵਾਦ।
ਸਰ, ਪਿੰਡ ਟੇਰਕਿਆਣਾ 'ਚ ਬੜੀ ਦੁਖਦਾਈ ਘਟਨਾ ਵਾਪਰੀ, ਕੀ ਕਹਿਣਾ?
ਹਾਂਜੀ, ਮੈਂ ਸਰਪੰਚ ਟੇਰਕਿਆਣਾ। ਅੱਜ ਰਾਤ ਜਿਹੜੀ ਲੰਘੀ ਹੈ, ਉਸ ਰਾਤ ਸਾਨੂੰ ਇੱਕ ਫੋਨ ਆਇਆ ਬਾਹਰੋਂ ਅਮਰੀਕਾ ਤੋਂ ਕਿ ਮੇਰੇ ਪਿੰਡ ਦੇ ਦੋ ਮੁੰਡੇ ਟਰੱਕ ਚਲਾਉਂਦੇ ਸੀ, ਇਕੱਠੇ ਹੀ ਟੀਮ 'ਚ ਚੱਲਦੇ ਸੀ, ਇੱਕੋ ਟਰੱਕ 'ਤੇ ਸੀਗੇ ਦੋਨੋਂ, ਉਹਨਾਂ ਦਾ ਐਕਸੀਡੈਂਟ ਹੋ ਗਿਆ। ਤਾਂ ਉਸ ਤੋਂ ਬਾਅਦ 'ਚ ਫਿਰ ਫੋਨ ਫਾਨ ਕੀਤੇ ਨੇ, ਸਾਰੇ ਪਾਸੇ ਪਤਾ ਕੀਤਾ, ਹਾਂ ਵੀ ਕਹਿੰਦੇ ਮੁੰਡੇ ਦੋਨੋਂ ਹੀ ਐਕਸਪਾਇਰ ਹੋ ਗਏ ਟਰੱਕ ਦੇ ਵਿੱਚ ਹੀ। ਬੜਾ ਦਰਦਨਾਕ ਹਾਦਸਾ ਹੋਇਆ। ਉਹਨਾਂ ਨੂੰ ਟਰੱਕ ਦੇ ਵਿੱਚੋਂ ਕੱਢਣ ਲਈ ਵੀ ਘੱਟੋ ਘੱਟ 6 ਘੰਟੇ ਦਾ ਸਮਾਂ ਲੱਗਾ, ਜੋ ਸਾਨੂੰ ਜਾਣਕਾਰੀ ਮਿਲੀ ਹੈ। ਤਾਂ ਬਹੁਤ ਦੁਖਦਾਈ ਖਬਰ ਹੈ ਜੀ।
ਕਿੰਨੀ ਉਮਰ ਸੀਗੀ ਦੋਨਾਂ ਦੀ?
ਦੋਨਾਂ ਦੀ, ਇੱਕ ਦੀ 22 ਸਾਲ ਸੀਗੀ ਜੀ, ਇੱਕ ਦੀ 23.5 ਸਾਲ।
ਕਿੰਨਾ ਕੁ ਸਮਾਂ ਹੋਇਆ ਹੁਣੀ ਗਏ?
ਇੱਕ ਨੂੰ 1.5 ਕੁ ਸਾਲ ਹੋਇਆ ਜੀ, ਇੱਕ ਨੂੰ 2 ਸਾਲ ਹੋਏ ਨੇ ਗਏ ਨੂੰ।
ਕੀ ਸਰਕਾਰ ਤੋਂ ਹੁਣ ਮੰਗ ਕਰਦੇ?
ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਜੀ, ਸਾਨੂੰ ਉਹਨਾਂ ਦੀਆਂ ਡੈੱਡ ਬੋਡੀਆਂ ਇੰਡੀਆ ਲਿਆਉਣ 'ਚ ਸਾਡੀ ਮਦਦ ਕੀਤੀ ਜਾਵੇ। ਜਿਹੜਾ ਭਾਣਾ ਵਾਪਰਨਾ ਸੀ, ਪਰਮਾਤਮਾ ਨੂੰ ਜੋ ਮਨਜ਼ੂਰ ਸੀ ਉਹ ਤਾਂ ਹੋ ਗਿਆ। ਹੁਣ ਅਸੀਂ ਇਹੀ ਸਰਕਾਰ ਕੋਲੋਂ ਵੀ ਇਹੀ ਮੰਗ ਕਰਦੇ ਹਾਂ ਕਿ ਉਹਨਾਂ ਦੀਆਂ ਡੈੱਡ ਬੋਡੀਆਂ ਪਲੀਜ਼ ਕਿਸੇ ਤਰੀਕੇ ਵੀ ਇੰਡੀਆ ਲਿਆਂਦੀਆਂ ਜਾਣ, ਕਿ ਜੋ ਉਹਨਾਂ ਦਾ ਪਰਿਵਾਰ, ਉਹਨਾਂ ਦੀਆਂ ਮਾਵਾਂ, ਉਹਨਾਂ ਦੇ ਭਰਾ ਭੈਣ ਉਹਨਾਂ ਦੇ ਛੇਕੜੀ ਵਾਰ ਦੇ ਦਰਸ਼ਨ ਕਰ ਸਕਣ। ਅਸੀਂ ਪ੍ਰਸ਼ਾਸਨ ਕੋਲੋਂ ਇਹੀ ਮੰਗ ਕਰਾਂਗੇ ਜੀ। ਦੂਸਰਾ ਇੱਕ ਗੱਲ ਮੈਂ ਛੋਟੀ ਜਿਹੀ ਹੋਰ ਕਹਿਣੀ ਚਾਹਾਂਗਾ, ਕਿਤੇ ਸਰਕਾਰਾਂ ਸਾਡੀਆਂ ਇੱਥੇ ਰੋਜ਼ਗਾਰ ਪੈਦਾ ਕਰਨ।
ਤੇ ਸਾਨੂੰ ਆਪਣੇ ਜਿਗਰ ਦੇ ਟੁਕੜੇ ਵਿਦੇਸ਼ਾਂ 'ਚ ਨਾ ਭੇਜਣੇ ਪੈਣ। ਇਹੀ ਮੇਰੀ ਮੰਗ ਹੈ। ਪਲੀਜ਼ ਸਰਕਾਰਾਂ ਨੂੰ ਵੀ ਇਹੀ ਚਾਹੀਦਾ ਵੀ ਇੱਥੇ ਰੁਜ਼ਗਾਰ ਦੇ ਮੌਕੇ ਪੈਦਾ ਕਰਨ, ਸਾਡੇ ਨੌਜਵਾਨ ਬਾਹਰ ਨਾ ਜਾਣ, ਇਹੋ ਜਿਹੇ ਹਾਦਸਿਆਂ ਦਾ ਸ਼ਿਕਾਰ ਨਾ ਹੋਣ, ਮਾਵਾਂ ਦੇ ਲੱਕ ਨਾ ਟੁੱਟਣ। ਇਕੱਲੇ ਇਕੱਲੇ ਪੁੱਤ ਸੀ, ਦੋਨੇ ਇਕੱਲੇ ਇਕੱਲੇ ਭਰਾ ਸੀ, ਦੋਨਾਂ ਦੇ ਘਰ ਹੀ ਉਜੜ ਗਏ ਨੇ ਜੀ। ਹਜੇ ਤੱਕ ਤਾਂ ਇਹਨਾਂ ਕੋਲੋਂ ਆਪਣੇ ਜਿਹੜੇ ਪੈਸੇ ਲਾ ਕੇ ਗਏ ਨੇ, ਉਹ ਕਰਜ਼ਾ ਵੀ ਨਹੀਂ ਉਤਰਿਆ। ਮੈਂ ਇਹੀ ਦੁਬਾਰਾ ਬਾਰ-ਬਾਰ ਸਰਕਾਰ ਕੋਲ ਮੰਗ ਕਰਾਂਗਾ ਜੀ, ਉਹਨਾਂ ਦੀ ਡੈੱਡ ਬਾਡੀਆਂ ਪਿੰਡ ਇੰਡੀਆ ਲਿਆਉਣ ਦੇ ਵਿੱਚ ਸਾਡੀ ਹੈਲਪ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।